The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
9 ਜਨਵਰੀ 2026 ਦਿਨ ਸ਼ੁੱਕਰਵਾਰ, ਨਾਨਕਸ਼ਾਹੀ ਸੰਮਤ 557, ਪੋਹ ਮਹੀਨੇ ਦੀ 26 ਤਰੀਕ ਹੈ ਜੀ। ਸੈਮਿਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਰਤ ਜੂਲਰਸ ਅਤੇ ਫਾਈਬਰ ਟੈਕ ਡਿਸਟ੍ਰੀਬਿਊਟਰਸ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ Canada ਦੇ ਵਿੱਚ ਵਧੀ ਹੋਈ ਬੇਰੁਜ਼ਗਾਰੀ ਦੀ ਅਤੇ ਨਾਲ ਦੀ ਨਾਲ ਜਿਹੜੀ ਭੋਜਨ ਦੀ ਚੋਰੀ ਵੱਧ ਗਈ ਆ। ਲਾਰੈਂਸ ਬਿਸ਼ਨੋਈ ਗੈਂਗ ਨੇ ਡੈਲਟਾ ਦੇ ਵਿੱਚ ਚੱਲੀਆਂ ਗੋਲੀਆਂ ਦੀ ਜ਼ਿੰਮੇਵਾਰੀ ਲਈ ਹੈ। ਇਸ ਦੇ ਨਾਲ ਹੀ ਐਬਸਫੋਰਡ ਪੁਲਿਸ ਅੱਜ ਇੱਕ ਗੋਲੀਬਾਰੀ ਦੀ ਵਾਰਦਾਤ ਦੀ ਹੋਰ ਜਾਂਚ ਕਰ ਰਹੀ ਹੈ। ਇਹਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸਟਾਕਟਨ ਦੇ ਵਿੱਚ ਇੱਕ ਪੰਜਾਬਣ ਮਾਰੀ ਗਈ ਸੀਗੀ, ਉਸ ਸੰਬੰਧੀ ਇੱਕ ਹੋਰ Punjabi ਨੂੰ ਜਿਹੜਾ ਜੀ ਗ੍ਰਿਫਤਾਰ ਕੀਤਾ ਗਿਆ, ਕਤਲ ਦੇ ਚਾਰਜਿਸ ਲਾ ਦਿੱਤੇ ਗਏ ਆ। ਤੇ ਨਾਲੇ ਆਪਾਂ ਗੱਲਬਾਤ ਕਰਾਂਗੇ ਇਰਾਨ ਦੀ। ਇਰਾਨ ਦੀਆਂ ਸੜਕਾਂ ਦੇ ਉੱਤੇ ਵਿਦਰੋਹ ਦੇਖਣ ਨੂੰ ਮਿਲ ਰਿਹਾ ਤੇ ਪੂਰਾ ਮਾਮਲਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਜੰਮੂ ਦੇ ਵਿੱਚ ਇੱਕ ਚੱਲਦਾ ਮੈਡੀਕਲ ਕਾਲਜ ਅੰਧ ਭਗਤਾਂ ਨੇ ਆਪ ਬੰਦ ਕਰਾਇਆ ਜੀ ਤੇ ਪੂਰਾ ਮਾਮਲਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਅਖੀਰ ਵਿੱਚ ਗੱਲਬਾਤ ਹੋਊਗੀ ਭਾਈ ਕੰਵਰ ਸਿੰਘ ਧਾਮੀ, ਅਕਾਲ ਫੈਡਰੇਸ਼ਨ ਦੇ ਮੁਖੀ, ਗੁਰੂ ਆਸਰਾ ਟਰਸਟ ਨੂੰ ਚਲਾਉਣ ਵਾਲੇ, ਉਹ ਅਕਾਲ ਚਲਾਣਾ ਕਰ ਗਏ ਆ। ਤੇ ਭਾਈ ਕੰਵਰ ਸਿੰਘ ਧਾਮੀ ਜਿਹੜੇ ਸਿੱਖ ਸੰਘਰਸ਼ ਦੇ ਵਿੱਚ ਇੱਕ ਸ਼ਲਾਘਾਯੋਗ ਕੰਮ ਦੇ ਵਾਸਤੇ ਜਾਣੇ ਜਾਂਦੇ ਆ। ਉਹਨਾਂ ਨੇ ਪਹਿਲਾਂ ਖੁਦ ਸੰਘਰਸ਼ ਦਾ ਹਿੱਸਾ ਬਣੇ, ਉਸ ਤੋਂ ਬਾਅਦ ਦੇ ਵਿੱਚ ਖਾੜਕੂ ਪਰਿਵਾਰਾਂ ਦੇ ਜਿਹੜੇ ਬੱਚੇ ਆ ਉਹ ਸਾਂਭੇ ਆ। ਸੋ ਇਸ ਬਾਰੇ ਤੁਹਾਨੂੰ ਵਿਸਥਾਰ 'ਚ ਦੱਸਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ। Canada ਦੇ ਵਿੱਚ ਬੇਰੁਜ਼ਗਾਰੀ ਦਰ ਲਗਾਤਾਰ ਵਧਦੀ ਜਾ ਰਹੀ ਹੈ। ਜੇਕਰ ਆਪਾਂ ਪੂਰੇ Canada ਦੀ ਗੱਲ ਕਰੀਏ ਤਾਂ ਪਿਛਲੇ ਮਹੀਨੇ ਦੇ ਜੋ ਅੰਕੜੇ ਅੰਕੜਾ ਵਿਭਾਗ ਨੇ ਦਿੱਤੇ ਆ, ਉਹਨਾਂ ਦੇ ਮੁਤਾਬਕ 0.3% ਬੇਰੁਜ਼ਗਾਰੀ ਪਹਿਲਾਂ ਨਾਲੋਂ ਵਧੀ ਆ, ਜਿਹੜੀ ਕਿ ਵੱਧ ਕੇ ਹੁਣ 6.8 ਦੇ ਉੱਤੇ ਚਲੇ ਗਈ ਹੈ। ਸੋ Canada ਦੇ ਵਿੱਚ ਬੇਰੁਜ਼ਗਾਰੀ ਦਰ ਲਗਭਗ 7% ਦੇ ਲਾਗੇ ਜਾ ਪਹੁੰਚੀ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਾਲੇ ਸਟੇਬਲ ਆ, ਪਰ ਕਈਆਂ ਸੂਬਿਆਂ ਦੇ ਵਿੱਚ ਕੰਮ ਕਾਫੀ ਘਟੇ ਹੋਏ ਆ। ਇਸ ਦੇ ਨਾਲ ਹੀ ਖਬਰਾਂ ਇਹ ਵੀ ਆ ਰਹੀਆਂ ਕਿ ਬੇਰੁਜ਼ਗਾਰੀ ਦਰ ਵਧਣ ਦੇ ਨਾਲ, ਕੰਮ ਘਟਣ ਦੇ ਨਾਲ ਬਹੁਤ ਸਾਰੇ ਲੋਕਾਂ ਦੀ ਭੋਜਨ ਤੱਕ ਪਹੁੰਚ ਜਿਹੜੀ ਆ ਉਹ ਘਟ ਰਹੀ ਆ। ਉਹਦੇ ਵਾਸਤੇ ਉਹ ਖੈਰਾਤੀ ਸੰਸਥਾਵਾਂ ਜਾਂ ਫੂਡ ਬੈਂਕਸ ਦੇ ਉੱਤੇ ਨਿਰਭਰ ਹੋ ਰਹੇ ਆ। ਖਾਣੇ ਦੇ ਵਾਸਤੇ ਲੰਮੀਆਂ ਲਾਈਨਾਂ ਉੱਥੇ ਦੇਖੀਆਂ ਜਾ ਰਹੀਆਂ ਆ। ਖਾਸ ਕਰਕੇ ਸਿਆਲਾਂ ਦੇ ਵਿੱਚ ਪਹਿਲਾਂ ਵੀ ਲੋੜ ਵੱਧ ਜਾਂਦੀ ਆ। ਇਸ ਵਾਰ ਮੰਦਵਾੜੇ ਦੇ ਕਾਰਨ ਲੋਕ ਹੋਰ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਰਹੇ ਆ। ਸੋ ਜਿਹੜੀਆਂ ਵੱਡੀਆਂ ਫੂਡ ਚੇਨਾਂ ਨੇ ਤੇ ਛੋਟੇ ਸਟੋਰ ਨੇ, ਉਹ ਇਹ ਖੁੱਲ੍ਹ ਕੇ ਸ਼ਿਕਾਇਤ ਕਰ ਰਹੇ ਕਿ ਸਾਡੇ ਚੋਰੀ ਵੱਧ ਗਈ ਆ। ਖਾਸ ਕਰਕੇ ਮੀਟ, ਬ੍ਰੈਡ ਅਤੇ ਹੋਰ ਆਈਟਮ ਜਿਹੜੀਆਂ ਨੇ ਉਹ ਚੋਰੀ ਕੀਤੀਆਂ ਜਾਂਦੀਆਂ ਆ ਤੇ ਉਹਨਾਂ ਵਿੱਚੋਂ ਕਈ ਬੰਦੇ ਫੜੇ ਵੀ ਜਾਂਦੇ ਆ ਤੇ ਕਈ ਸਫਲ ਵੀ ਹੋ ਜਾਂਦੇ ਆ। ਸੋ ਇਹ ਬੇਰੁਜ਼ਗਾਰੀ ਦੇ ਨਾਲ ਜੁੜੀ ਸਿੱਧੀ ਗੱਲ ਦੱਸੀ ਜਾ ਰਹੀ ਆ ਕਿ ਲੋਕਾਂ ਦੇ ਕੋਲ, ਕਈਆਂ ਦੇ ਕੋਲ ਤਨਖਾਹਾਂ ਨਹੀਂ ਆ ਰਹੀਆਂ ਜਾਂ ਘੱਟ ਆ ਰਹੀਆਂ ਆ, ਟੱਬਰ ਹੈਗੇ ਆ, ਸਰ ਨਹੀਂ ਰਿਹਾ ਤੇ ਇਸ ਕਰਕੇ ਉਹਨਾਂ ਨੂੰ ਜਾਂ ਖੈਰਾਤੀ ਸੰਸਥਾਵਾਂ ਦੇ ਵਿੱਚ ਜਾਣਾ ਪੈਂਦਾ ਜਾਂ ਫੂਡ ਬੈਂਕਸ ਜਾਣਾ ਪੈਂਦਾ। ਕਈ ਅਜਿਹੇ ਨੇ ਜਿਹੜੇ ਕਿ ਨਸ਼ਿਆਂ ਦੀ ਲਤ ਵਿੱਚ ਲੱਗੇ ਹੋਏ ਆ ਜਾਂ ਫਿਰ ਉਹ ਮਾਨਸਿਕ ਤੌਰ ਦੇ ਉੱਤੇ ਸਹੀ ਨਹੀਂ ਆ ਤੇ ਉਹ ਫਿਰ ਚੋਰੀ ਦਾ ਰਾਹ ਅਪਣਾ ਲੈਂਦੇ ਆ। ਸੋ ਅਜਿਹੇ ਮਾਮਲਿਆਂ ਦੇ ਵਿੱਚ ਇਹ ਸ਼ਿਕਾਇਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਆ। ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਡੇ ਕੋਲ ਇੱਕ ਤਾਂ ਇਹ ਆ ਵੀ ਕੰਮ ਸਾਰੇ ਕਰਦੇ ਆ, ਰੋਟੀ ਪਾਣੀ ਵਧੀਆ ਖਾਂਦੇ ਆ ਤੇ ਦੂਜੀ ਗੱਲ ਇਹ ਹੈ ਕਿ ਲੰਗਰ ਦਾ ਪ੍ਰਬੰਧ ਹੈਗਾ ਆ। ਸਿੱਖ ਗੁਰਦੁਆਰਾ ਸਾਹਿਬਾਨ ਦੁਨੀਆ ਦੇ ਵਿੱਚ ਹਰੇਕ ਥਾਂ ਮੁਫਤ ਦੇ ਵਿੱਚ ਲੰਗਰ ਪ੍ਰੋਵਾਈਡ ਕਰਦੇ ਆ ਅਤੇ ਇਹ ਗੱਲ ਕਲੀਅਰ ਆ, ਹੁਣ ਸਪਸ਼ਟ ਆ ਕਿ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਲੋਕ ਜਿਹੜੇ ਨੇ, ਜਿਹੜੇ ਲੋੜਵੰਦ ਨੇ, ਉਹ ਉੱਥੇ ਆ ਕੇ ਲੰਗਰ ਛਕਦੇ ਆ ਅਤੇ ਕਮਿਊਨਿਟੀ ਜਿਹੜੀ ਆ ਉਹ ਰਲ ਮਿਲ ਕੇ ਲੰਗਰ ਛਕਾ ਰਹੀ ਆ ਤੇ ਲੰਗਰ ਛਕ ਰਹੀ ਆ। ਬਹੁਤ ਸਾਰੇ ਲੋਕਾਂ ਦੀਆਂ ਲੋੜਾਂ ਦੀ ਪੂਰਤੀ ਹੋ ਰਹੀ ਆ ਤੇ ਜਿਹੜੀਆਂ ਇਹੋ ਜਿਹੀਆਂ ਖਬਰਾਂ, ਉਹਨਾਂ ਤੋਂ ਫਿਰ ਬਚਾਅ ਹੋ ਜਾਂਦਾ ਕਿ ਸਾਡੇ ਭਾਈਚਾਰੇ ਵਿੱਚੋਂ ਵੀ ਲੋਕ ਚੋਰੀ ਕਰ ਰਹੇ ਆ। ਅਦਰਵਾਈਜ਼ ਇਹੀ ਆ ਹੁਣ ਦੇਖਣ 'ਚ ਮਿਲ ਰਿਹਾ ਕਿ ਜਿਹੜੇ ਲੋੜਵੰਦ ਨੇ ਉਹ ਜੇਕਰ ਉਹਨਾਂ ਨੂੰ ਇਹੋ ਜਿਹੀ ਕੋਈ ਸਮੱਸਿਆ ਆ ਰਹੀ ਆ ਤਾਂ ਉਹਨਾਂ ਦੇ ਕੋਲ ਗੁਰਦੁਆਰਾ ਸਾਹਿਬਾਨ ਦੀ ਆਪਸ਼ਨ ਹੈਗੀ ਆ, ਉਹ ਉੱਥੇ ਜਾ ਕੇ ਲੰਗਰ ਛਕਦੇ ਆ ਤੇ ਛਕਾਉਂਦੇ ਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਗੋਲੀਆਂ ਚੱਲਣ ਦੀ। Canada ਦੇ ਵਿੱਚ ਗੋਲੀਆਂ ਲਗਾਤਾਰ ਚੱਲ ਰਹੀਆਂ ਆ, ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ। ਡੈਲਟਾ ਦੇ ਵਿੱਚ 2 ਦਿਨ ਪਹਿਲਾਂ 84 ਐਵਨਿਊ ਅਤੇ ਬਰੁੱਕ ਰੋਡ ਦੇ ਕੋਲ ਇੱਕ ਗੋਲੀ ਚੱਲੀ ਸੀਗੀ। ਉਸ ਮਾਮਲੇ ਵਿੱਚ ਹੁਣ ਜ਼ਿੰਮੇਵਾਰੀ ਜਿਹੜੀ ਆ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਲਈ ਗਈ ਆ। ਲਾਰੈਂਸ ਬਿਸ਼ਨੋਈ ਗੈਂਗ ਦੇ ਗੋਲਡੀ ਢਿੱਲੋਂ ਵੱਲੋਂ ਇੱਕ ਫੇਸਬੁੱਕ ਤੇ ਪੋਸਟ ਪਾ ਕੇ ਕਿਹਾ ਗਿਆ ਕਿ ਇਹ ਗੋਲੀ ਜਿਹੜੀ ਆ ਉਹਨਾਂ ਦੇ ਗੈਂਗ ਨੇ ਚਲਾਈ ਆ ਤੇ ਉਹਨਾਂ ਨੇ ਦੱਸਿਆ ਕਿ ਕਬੱਡੀ ਦੇ ਪ੍ਰਮੋਟਰ ਨੇ ਦਵਿੰਦਰ ਮਾਨ ਉਰਫ ਡੇਵ ਮਾਨ, ਇਹ ਉਹਨਾਂ ਦੇ ਘਰ ਦੇ ਉੱਤੇ ਗੋਲੀ ਚਲਾਈ ਗਈ ਆ। ਤੇ ਇਸ ਜ਼ਿੰਮੇਵਾਰੀ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਕਬੱਡੀ ਦੇ ਨਾਲ ਸੰਬੰਧਿਤ ਮਾਮਲਾ ਆ, ਕਬੱਡੀ ਖਿਡਾਰੀਆਂ ਦੇ ਨਾਲ ਧੱਕੇ ਦਾ ਮਾਮਲਾ ਆ, ਇਸ ਸੰਬੰਧੀ ਇਹ ਗੋਲੀਆਂ ਚਲਾਈਆਂ ਗਈਆਂ ਨੇ। ਸੋ ਮਾਮਲਾ ਇੱਕ ਵਾਰ ਫਿਰ ਜਿਹੜਾ ਜੀ ਉਹ ਕਬੱਡੀ ਅਤੇ ਗੈਂਗਾਂ ਦੇ ਨਾਲ ਜੁੜ ਗਿਆ ਜਾਪਦਾ ਆ। ਦੂਜੇ ਪਾਸੇ ਹਾਲ ਹੀ ਦੇ ਵਿੱਚ ਹੁਣੇ ਖਬਰ ਆ ਰਹੀ ਆ ਕਿ ਐਬਸਫੋਰਡ ਦੀ ਸਿਸਕਨ ਡਰਾਈਵ ਦੇ ਉੱਤੇ ਇੱਕ ਘਰ ਦੇ ਵਿੱਚ ਹਿੰਸਕ ਵਾਰਦਾਤ ਹੋਈ ਆ। ਉੱਥੇ ਗੋਲੀਆਂ ਚਲਾਈਆਂ ਗਈਆਂ ਆ, ਗੋਲੀਆਂ ਇੱਕ ਵਿਅਕਤੀ ਦੇ ਲੱਗੀਆਂ ਆ। ਜਿਹੜੀ ਪੁਲਿਸ ਹੈ ਉਹਨਾਂ ਨੇ ਹਾਲੇ ਤੱਕ ਇੰਨੀ ਜਾਣਕਾਰੀ ਦਿੱਤੀ ਹੈ ਕਿ ਇਹ ਫਿਰੌਤੀਆਂ ਦੇ ਨਾਲ ਸੰਬੰਧਿਤ ਮਾਮਲਾ ਨਹੀਂ ਆ ਤੇ ਨਾ ਹੀ ਆਮ ਲੋਕਾਂ ਨੂੰ ਇਹ ਤੋਂ ਖਤਰਾ ਆ। ਸੋ ਇਹ ਜਿਹੜੀ ਸੜਕ ਛੋਟੀ ਜਿਹੀ ਹੈਗੀ ਆ, ਬਲੂ ਜੇ ਸਟਰੀਟ ਅਤੇ ਸੈਂਡ ਪੈਪਰ ਡਰਾਈਵ ਦੇ ਲਾਗੇ ਸਿਸਕਨ ਡਰਾਈਵ, ਉਹ ਉਹਨਾਂ ਨੇ ਜਾਂਚ ਲਈ ਬੰਦ ਕੀਤੀ ਹੋਈ ਆ ਤੇ ਕਹਿੰਦੇ ਬਾਕੀ ਜਾਣਕਾਰੀ ਅਸੀਂ ਥੋੜ੍ਹੀ ਦੇਰ ਤੱਕ ਦੇਵਾਂਗੇ। ਪਰ ਜਿਹੜੇ ਆਲੇ ਦੁਆਲੇ ਲੋਕ ਨੇ ਰਹਿੰਦੇ, ਉਹਨਾਂ ਵੱਲੋਂ ਜਿਹੜੀ ਜਾਣਕਾਰੀ ਮਿਲ ਰਹੀ ਆ, ਉਹ ਕਹਿੰਦੇ ਵੀ ਉਹ ਪ੍ਰਤੀਤ ਹੋ ਰਿਹਾ ਵੀ ਕਿਸੇ ਦਾ ਅੰਦਰ ਕਤਲ ਹੋਇਆ ਆ ਤੇ ਇਸ ਸੰਬੰਧੀ ਉਹ ਕਹਿੰਦੇ ਵੀ ਪੁਲਿਸ ਬਿਹਤਰ ਦੱਸ ਸਕਦੀ ਆ, ਪਰ ਜਿਸ ਹਿਸਾਬ ਦੇ ਹਾਲਾਤ ਨੇ, ਜਾਂਚ ਚੱਲ ਰਹੀ ਨੇ, ਐਂਬੂਲੈਂਸ ਦੀਆਂ ਗੱਡੀਆਂ ਆ, ਉਹ ਤੋਂ ਇਹ ਲੱਗਦਾ ਆ ਕਿ ਇੱਥੇ ਅੰਦਰ ਕੁਛ ਨਾ ਕੁਛ ਜ਼ਰੂਰ ਅਜਿਹਾ ਵਾਪਰਿਆ ਆ। ਇਸ ਦੇ ਨਾਲ ਹੀ ਨਿਊ ਵੈਸਟਮਿੰਸਟਰ ਸ਼ਹਿਰ ਨਾਲੇ ਪੈ ਜਾਂਦਾ ਸਰੀ ਦੇ, ਪਟੋਲੋ ਬ੍ਰਿਜ ਟੱਪ ਕੇ, ਉੱਥੇ ਵੀ ਤੜਕੇ ਇੱਕ ਵਿਅਕਤੀ ਦੇ ਗੋਲੀਆਂ ਲੱਗੀਆਂ। ਪੁਲਿਸ ਪੈਟਰੋਲ ਕਰ ਰਹੀ ਸੀ ਤੇ ਉਹਨਾਂ ਨੂੰ ਇੱਕ ਵਿਅਕਤੀ ਗੋਲੀਆਂ ਲੱਗਣ ਦੀ ਹਾਲਤ ਵਿੱਚ ਜ਼ਖਮੀ ਮਿਲਿਆ। ਤਕਰੀਬਨ ਤੜਕੇ 3 ਕੁ ਵਜੇ ਉਹਨੂੰ ਹਸਪਤਾਲ ਪਹੁੰਚਾਇਆ ਗਿਆ ਆ। ਫੋਰਥ ਸਟਰੀਟ ਅਤੇ ਮਕਰਾਈਡ ਬੁਲੇਵਾਰਡ ਦੇ ਵਿਚਾਲੇ ਕੋਲੰਬੀਆ ਸਟਰੀਟ ਦੇ ਉੱਤੇ ਇਹ ਬੰਦਾ ਜ਼ਖਮੀ ਪਿਆ ਸੀਗਾ ਤੇ ਪੁਲਿਸ ਇਹ ਕਹਿ ਰਹੀ ਆ ਕਿ ਇਹਦੀ ਹਾਲਤ ਹੁਣ ਖਤਰੇ ਤੋਂ ਬਾਹਰ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕਿ ਅਮਰੀਕਾ ਦੀ। ਅਮਰੀਕਾ ਦਾ ਸ਼ਹਿਰ ਸਟਾਕਟਨ ਕੈਲੀਫੋਰਨੀਆ ਦਾ ਮਸ਼ਹੂਰ ਤੇ ਪੁਰਾਣਾ ਸ਼ਹਿਰ ਆ। ਉੱਥੇ ਇੱਕ ਪੰਜਾਬਣ ਲਾਪਤਾ ਹੋ ਗਈ ਸੀਗੀ। ਲਾਪਤਾ ਹੋਣ ਤੋਂ ਬਾਅਦ ਪੁਲਿਸ ਨੇ ਜਾਣਕਾਰੀ ਦਿੱਤੀ ਸੀ ਵੀ ਉਹਦਾ ਕਤਲ ਹੋ ਗਿਆ ਆ। ਲੜਕੀ ਦਾ ਨਾਂ ਅਮਨਦੀਪ ਕੌਰ ਦੱਸਿਆ ਗਿਆ ਸੀ, ਇਹਦੀ ਉਮਰ 31 ਸਾਲ ਦੱਸੀ ਜਾ ਰਹੀ ਹੈ। ਯੂਨਾਈਟਿਡ ਸਿੱਖਸ ਵੱਲੋਂ ਉਸ ਮੌਕੇ ਜਾਣਕਾਰੀ ਦਿੱਤੀ ਗਈ ਸੀਗੀ ਕਿ ਇਹ ਅਮਨਦੀਪ ਕੌਰ ਲਾਪਤਾ ਆ, ਇਹਦਾ ਅਮਰੀਕਾ ਦੇ ਵਿੱਚ ਕੋਈ ਨਹੀਂ ਆ ਤੇ ਉਹਦੇ ਜਿਹੜੇ ਮਾਪੇ ਨੇ ਉਹਨਾਂ ਨੇ ਯੂਨਾਈਟਿਡ ਸਿੱਖਸ ਨੂੰ ਜ਼ਿੰਮੇਵਾਰੀ ਸੌਂਪੀ ਆ ਕਿ ਉਹਦੀ ਲੱਭਣ ਦੇ ਵਿੱਚ, ਲੱਭਾਉਣ ਦੇ ਵਿੱਚ ਮਦਦ ਕੀਤੀ ਜਾਵੇ। ਉਸ ਤੋਂ ਕੁਝ ਦਿਨਾਂ ਬਾਅਦ ਫਿਰ ਸਟਾਕਟਨ ਪੁਲਿਸ ਨੇ ਜਾਣਕਾਰੀ ਦਿੱਤੀ ਸੀ ਕਿ 31 ਸਾਲਾਂ ਔਰਤ ਦੀ ਲਾਸ਼ ਇੱਕ ਗੱਡੀ ਦੇ ਵਿੱਚੋਂ ਮਿਲੀ ਆ, ਉਹਦੇ ਚਾਕੂ ਮਾਰੇ ਹੋਏ ਸੀਗੇ ਤੇ ਬਾਅਦ ਵਿੱਚ ਇਸ ਦੀ ਪਛਾਣ ਜਿਹੜੀ ਆ ਫਿਰ ਉਹ ਅਮਨਦੀਪ ਕੌਰ ਵਜੋਂ ਕੀਤੀ ਗਈ ਸੀਗੀ।
ਤੇ ਹੁਣ ਜਿਹੜੀ ਜਾਣਕਾਰੀ ਬਾਹਰ ਆ ਰਹੀ ਆ, ਉਹਦੇ ਮੁਤਾਬਕ ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ 35 ਸਾਲਾਂ ਦੇ Punjabi ਪਰਮਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੋ ਇਹ ਜਿਹੜਾ ਕਤਲ ਨਵੰਬਰ ਮਹੀਨੇ ਹੋਇਆ, ਇਸ ਸੰਬੰਧੀ ਪਰਮਜੀਤ ਸਿੰਘ ਨੂੰ ਜਿਹੜਾ ਉਹ ਹੋਮੋਸਾਈਡ ਦੇ ਚਾਰਜਿਸ ਦੇ ਵਿੱਚ, ਕਤਲ ਦੇ ਚਾਰਜਿਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਆ ਤੇ ਜਦੋਂ ਫਿਰ ਕੇਸ ਅਦਾਲਤ ਦੇ ਵਿੱਚ ਜਾਊਗਾ, ਇਸ ਸੰਬੰਧੀ ਹੋਰ ਜਾਣਕਾਰੀ ਬਾਹਰ ਆ ਸਕਦੀ ਆ। ਸਟਾਕਟਨ ਪੁਲਿਸ ਨੇ ਭਾਈਚਾਰੇ ਨੂੰ ਬੇਨਤੀ ਕੀਤੀ ਹੈ ਕਿ ਜੇਕਰ ਉਹਨਾਂ ਦੇ ਕੋਲ ਕੋਈ ਹੋਰ ਜਾਣਕਾਰੀ ਹੋਵੇ ਮ੍ਰਿਤਕਾ ਦੇ ਬਾਰੇ ਜਾਂ ਕਥਿਤ ਦੋਸ਼ੀ ਬਾਰੇ, ਤਾਂ ਉਹ ਤੁਰੰਤ ਪੁਲਿਸ ਦੇ ਨਾਲ ਸੰਪਰਕ ਕਰਨ ਤਾਂ ਕਿ ਇਸ ਕੇਸ ਨੂੰ ਗਾਹਾਂ ਸੁਲਝਾਉਣ ਦੇ ਵਿੱਚ ਹੋਰ ਮਦਦ ਜਿਹੜੀ ਆ ਉਹ ਮਿਲ ਸਕੇ। ਇਸ ਦੇ ਨਾਲ ਹੀ ਆਪਾਂ ਗੱਲ ਇਰਾਨ ਦੀ ਕਰਾਂਗੇ। ਇਰਾਨ ਦੇ ਵਿੱਚ ਇਸ ਵੇਲੇ ਦੀ ਜਿਹੜੀ ਵਿਦਰੋਹ ਦੀ ਭਾਵਨਾ ਆ, ਪੂਰੀ ਭੜਕੀ ਹੋਈ ਆ ਤੇ ਇਰਾਨ ਵਾਲੇ ਕਹਿ ਰਹੇ ਆ ਕਿ ਜਾਣ ਬੁੱਝ ਕੇ ਅਮਰੀਕਾ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਆ। ਜਿਹੜੀ ਤਾਜ਼ਾ ਜਾਣਕਾਰੀ ਉੱਥੋਂ ਆ ਰਹੀ ਆ, ਇਰਾਨ ਦੇ ਛੋਟੇ ਵੱਡੇ ਸ਼ਹਿਰਾਂ ਦੇ ਵਿੱਚ ਵਿਦਰੋਹੀ ਲੋਕ, ਵਿਰੋਧੀ ਲੋਕ ਜਿਹੜੇ ਸਰਕਾਰ ਦੇ ਨੇ, ਉਹ ਸੜਕਾਂ ਦੇ ਉੱਤੇ ਮਾਰਚ ਕਰ ਰਹੇ ਆ। ਸਰਕਾਰੀ ਗੱਡੀਆਂ ਨੂੰ, ਸਰਕਾਰੀ ਇਮਾਰਤਾਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਆ। ਇਹ ਹਾਲਾਤ ਨੂੰ ਰੋਕਣ ਵਾਸਤੇ ਜਿਹੜੀ ਇਰਾਨ ਦੀ ਸਰਕਾਰ ਨੇ, ਉਹਨਾਂ ਨੇ ਇੰਟਰਨੈਟ ਬਲੌਕ ਕਰ ਦਿੱਤਾ ਕੱਲ੍ਹ ਤੇ ਉਹਦੇ ਨਾਲ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਵੀ ਇਹ ਵਿਦਰੋਹ ਜਿਹੜਾ ਇਸ ਤਰੀਕੇ ਨੱਪ ਦਿੱਤਾ ਜਾਵੇ। ਹੁਣ ਤੱਕ ਅਧਿਕਾਰਤ ਤੌਰ ਦੇ ਉੱਤੇ 62 ਦੇ ਕਰੀਬ ਮੌਤਾਂ ਹੋ ਚੁੱਕੀਆਂ ਆ, 2300 ਦੇ ਕਰੀਬ ਲੋਕ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਅਮਰੀਕਾ ਦੇ ਰਾਸ਼ਟਰਪਤੀ ਟਰੰਪ ਵੱਲੋਂ ਪਹਿਲਾਂ ਹੀ ਇਹ ਚੇਤਾਵਨੀ ਦਿੱਤੀ ਗਈ ਸੀਗੀ ਕਿ ਜੇਕਰ ਇਰਾਨ ਨੇ ਸ਼ਾਂਤਮਈ ਮੁਜ਼ਾਹਰਾਕਾਰੀਆਂ ਨੂੰ ਮਾਰਿਆ ਤਾਂ ਅਮਰੀਕਾ ਨੂੰ ਵਿੱਚ ਦਖਲਅੰਦਾਜ਼ੀ ਕਰਨੀ ਪਊਗੀ। ਆਪਾਂ ਜਾਣਦੇ ਹਾਂ ਕਿ 2025 ਦੇ ਵਿੱਚ ਵੀ ਇਜ਼ਰਾਈਲ ਅਤੇ ਅਮਰੀਕਾ ਨੇ ਇਰਾਨ ਦੇ ਉੱਤੇ ਹਮਲੇ ਕੀਤੇ ਸੀ। ਉਸ ਤੋਂ ਬਾਅਦ ਇਹ ਧੂਣੀ ਲਗਾਤਾਰ ਧੁਖ ਰਹੀ ਆ। ਦੋਵੇਂ ਧਿਰਾਂ ਫਿਰ ਲੜਾਈ ਦੀ ਤਿਆਰੀ ਕਰ ਰਹੀਆਂ ਆ। ਇਰਾਨ ਵੱਲੋਂ ਰੂਸ ਤੋਂ, ਚੀਨ ਤੋਂ ਹਥਿਆਰ ਮੰਗਾਏ ਜਾ ਰਹੇ ਆ। ਇੱਧਰੋਂ ਅਮਰੀਕਾ ਤੇ ਇਜ਼ਰਾਈਲ ਲਗਾਤਾਰ ਆਪਣੇ ਹਥਿਆਰ ਜਿਹੜੇ ਆ ਤਿੱਖੇ ਕਰ ਰਹੇ ਆ। ਅਮਰੀਕਾ ਵੱਲੋਂ ਬਹੁਤ ਸਾਰਾ ਫੌਜੀ ਅਸਲਾ ਯੂਰਪ ਦੇ ਵਿੱਚ ਤੇ ਮਿਡਲ ਈਸਟ ਦੇ ਵਿੱਚ ਬੀਤੇ ਦਿਨਾਂ 'ਚ ਢੋਇਆ ਗਿਆ ਆ। ਸੋ ਇਹ ਲੜਾਈ ਜਿਹੜੀ ਆ ਕਿਸੇ ਵੇਲੇ ਵੀ ਛਿੜ ਸਕਦੀ ਆ। ਬਾਕੀ ਇਹ ਸ਼ੱਕ ਹਮੇਸ਼ਾ ਹੀ ਬਰਕਰਾਰ ਰਹਿਣਾ ਆ ਕਿ ਇਰਾਨ ਦੇ ਕੋਲ ਕਿਤੇ ਪਰਮਾਣੂ ਬੰਬ ਬਣ ਤਾਂ ਨਹੀਂ ਗਿਆ ਹੈਗਾ। ਬੇਸ਼ੱਕ ਪਿਛਲੇ ਹਮਲੇ ਦੇ ਵਿੱਚ ਅਮਰੀਕਾ ਨੇ ਦਾਅਵਾ ਕੀਤਾ ਸੀਗਾ ਕਿ ਜਿਹੜੇ ਉਹਨਾਂ ਦੇ ਪਰਮਾਣੂ ਪਲਾਂਟ ਨੇ ਪਹਾੜਾਂ ਦੇ ਥੱਲੇ ਬਣਾਏ ਹੋਏ, ਉਹ ਵੱਡੇ ਬੰਬ ਸੁੱਟ ਕੇ ਤਬਾਹ ਕਰ ਦਿੱਤੇ ਗਏ ਆ, ਪਰ ਫਿਰ ਵੀ ਕਿਤੇ ਨਾ ਕਿਤੇ ਖਬਰਾਂ ਆਉਂਦੀਆਂ ਰਹਿੰਦੀਆਂ ਕਿ ਇਰਾਨ ਪਰਮਾਣੂ ਬੰਬ ਬਣਾਉਣ ਦੇ ਲਾਗੇ ਪਹੁੰਚਿਆ ਹੋਇਆ ਆ। ਹੁਣ ਇਹ ਨਹੀਂ ਪਤਾ ਵੀ ਇਹ ਖਬਰ ਸਿਰਫ ਇਸ ਕਰਕੇ ਉਡਾਈ ਜਾਂਦੀ ਹੈ ਤਾਂ ਕਿ ਇਰਾਨ ਦੇ ਉੱਤੇ ਫਿਰ ਹਮਲਾ ਹੋ ਸਕੇ, ਪਰ ਇਰਾਨ ਦਾ ਜਿਹੜਾ ਆ ਸੱਤਾ ਦਾ ਤਵਾਜ਼ਨ ਉਹ ਲਾਗੇ ਭਵਿੱਖ ਵਿੱਚ ਹੋ ਸਕਦਾ ਆ। ਜਿਸ ਹਿਸਾਬ ਦੇ ਨਾਲ ਲੋਕ ਸੜਕਾਂ ਦੇ ਉੱਤੇ ਆ ਰਹੇ ਆ, ਜਿਸ ਹਿਸਾਬ ਦੇ ਨਾਲ ਉੱਥੋਂ ਭੱਜੇ ਹੋਏ ਆਗੂ ਲੋਕਾਂ ਨੂੰ ਵਿਦਰੋਹ ਕਰਨ ਦੀਆਂ ਜਿਹੜੀਆਂ ਉਹ ਗੱਲਾਂ ਬਾਤਾਂ ਕਰ ਰਹੇ ਆ, ਅਮਰੀਕਾ ਵੱਲੋਂ ਸਪੋਰਟ ਕੀਤੀ ਜਾ ਰਹੀ ਆ, ਉਹ ਤੋਂ ਲੱਗਦਾ ਵੀ ਇਰਾਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਇਰਾਨ ਦੇ ਜਿਹੜੇ ਸੁਪਰੀਮ ਲੀਡਰ ਨੇ ਆਇਤੁੱਲਾ ਖਮੈਨੀ, ਉਹਨਾਂ ਨੇ ਇੱਕ ਸਟੇਟ ਟੀਵੀ ਦੇ ਉੱਤੇ ਜਾ ਕੇ ਸੰਬੋਧਨ ਕਰਦਿਆਂ ਕਿਹਾ ਕਿ ਇਰਾਨ ਦੀ ਸਰਕਾਰ ਨੂੰ ਇਰਾਨ ਨੂੰ ਖਤਮ ਕਰਨ ਦੇ ਵਾਸਤੇ ਪੱਛਮੀ ਤਾਕਤਾਂ, ਖਾਸ ਕਰਕੇ ਅਮਰੀਕਾ ਦੀ CIA ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ ਅਤੇ ਇਹ ਕੋਸ਼ਿਸ਼ਾਂ ਕਾਮਯਾਬ ਨਹੀਂ ਹੋਣ ਦਿੱਤੀਆਂ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ 1979 ਦੇ ਵਿੱਚ ਵੀ ਇਸੇ ਤਰੀਕੇ ਹੋਇਆ ਸੀਗਾ। 1979 ਦੇ ਵਿੱਚ ਸ਼ਾਹ ਆਫ ਇਰਾਨ ਜਿਹੜਾ ਉੱਥੇ ਰੂਲ ਕਰਦਾ ਸੀਗਾ। ਇੱਕ ਬਹੁਤ ਹੀ ਉਹਨੂੰ ਮੋਡਰੇਟ ਜਿਹੜਾ ਸ਼ਾਸਕ ਸਮਝਿਆ ਜਾਂਦਾ ਆ। ਇਰਾਨ ਦੇ ਵਿੱਚ ਹਾਲਾਤ ਉਸ ਵੇਲੇ ਹੋਰ ਤਰ੍ਹਾਂ ਦੇ ਸੀਗੇ। ਤਾਂ ਫਿਰ ਜਿਹੜੇ ਆਇਤੁੱਲਾ ਅਲੀ ਖਮੀਨੀ ਤੇ ਇਹਨਾਂ ਦਾ ਗਰੁੱਪ ਆ, ਇਹ ਇਰਾਨ ਦੇ ਉੱਤੇ ਕਾਬਜ਼ ਹੋ ਗਏ ਸੀਗੇ, ਬਾਹਰੋਂ ਲਿਆ ਕੇ ਇਹਨਾਂ ਨੂੰ ਬਿਠਾਇਆ ਗਿਆ ਸੀਗਾ। ਤੇ ਜਿਹੜਾ ਸ਼ਾਹ ਆਫ ਇਰਾਨ ਆ, ਆਪਣਾ ਟੱਬਰ ਲੈ ਕੇ ਅਮਰੀਕਾ ਭੱਜ ਆਇਆ ਸੀ, ਰਾਜਸੀ ਸ਼ਰਨ ਉਹਨੂੰ ਇੱਥੇ ਮਿਲੀ ਸੀਗੀ। ਹੁਣ ਸ਼ਾਹ ਆਫ ਇਰਾਨ ਜਿਹੜਾ ਆਪ ਤਾਂ ਨਹੀਂ ਆ, ਪਰ ਸ਼ਾਹ ਦਾ ਬੇਟਾ ਰਜ਼ਾ ਪਹਿਲਵੀ, ਜਿਹੜਾ ਕਿ 65 ਕੁ ਸਾਲ ਦਾ ਹੋ ਗਿਆ, ਉਹ ਇਸ ਵੇਲੇ ਵਿਦਰੋਹੀਆਂ ਨੂੰ ਇਹ ਕਹਿ ਰਿਹਾ ਆ ਕਿ ਦੁਨੀਆ ਦੀਆਂ ਨਿਗਾਹਾਂ ਤੁਹਾਡੇ ਤੇ ਆ ਤੇ ਜੇਕਰ ਤੁਸੀਂ ਇਰਾਨ ਨੂੰ ਕੱਟੜਪੰਥੀਆਂ ਤੋਂ ਬਚਾਉਣਾ ਆ ਤਾਂ ਤੁਸੀਂ ਜਿਹੜੀਆਂ ਸੜਕਾਂ ਨੇ ਇਰਾਨ ਦੀਆਂ, ਉਹ ਸਾਰੀਆਂ ਮੱਲ ਲਵੋ, ਮਤਲਬ ਕਿ ਸੜਕਾਂ ਤੇ ਆ ਜਾਵੋ, ਵਿਦਰੋਹ ਕਰ ਦਿਓ, ਤਾਂ ਹੀ ਦੁਨੀਆ ਤੁਹਾਡੀ ਫਿਰ ਮਦਦ ਕਰ ਸਕਦੀ ਆ। ਸੋ ਕੁੱਲ ਮਿਲਾ ਕੇ ਬਾਹਰੋਂ ਰਹਿ ਕੇ ਇਹ ਵਿਦਰੋਹ ਜਿਹੜਾ ਜੀ ਉਹ ਚਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਆ। ਇਰਾਨ ਦੇ ਵਿੱਚ ਵੀ ਲੋਕ ਹਾਲੇ ਸਪਸ਼ਟ ਨਹੀਂ ਹੈਗੇ ਕਿ ਉਹਨਾਂ ਨੇ ਰਜ਼ਾ ਪਹਿਲਵੀ, ਜਿਹੜਾ ਕਿ ਅਮਰੀਕਾ ਬੈਠਾ, ਉਹਦੀ ਜਿਹੜੀ ਨੁਮਾਇੰਦਗੀ ਤੇ ਯਕੀਨ ਕਰਨਾ ਕਿ ਨਹੀਂ, ਕੀ ਉਹਦੇ ਅਧੀਨ ਜਿਹੜਾ ਆ ਉਹ ਇਰਾਨ ਚੱਲ ਵੀ ਸਕਦਾ ਕਿ ਨਹੀਂ। ਦੂਜੇ ਪਾਸੇ ਇਰਾਨ ਦੇ ਜਿਹੜੇ ਸਰਕਾਰੀ ਟੀਵੀ ਨੇ ਜਾਂ ਇਰਾਨ ਦੇ ਮਾਹਰ ਨੇ, ਉਹ ਆਪਣੇ ਲੋਕਾਂ ਨੂੰ ਇਹ ਕਹਿ ਰਹੇ ਆ ਕਿ ਤੁਸੀਂ ਕਿਸੇ ਦੇ ਮਗਰ ਲੱਗ ਕੇ ਇਰਾਨ ਦੇ ਵਿੱਚ ਅਮਰੀਕੀ ਜਾਂ ਇਜ਼ਰਾਈਲੀ ਦਖਲਅੰਦਾਜ਼ੀ ਨਾ ਕਰਵਾ ਲਿਓ, ਵਰਨਾ ਆਪਣਾ ਹਾਲ ਵੀ ਜਿਹੜਾ ਫਿਰ ਇਰਾਕ ਜਾਂ ਸੀਰੀਆ ਵਾਲਾ ਹੋ ਜਾਣਾ ਆ। ਹਾਲ ਦੀ ਘੜੀ ਇਰਾਨ ਇੱਕ ਬਹੁਤ ਹੀ ਵਧੀਆ ਵਿਕਾਸਸ਼ੀਲ ਮੁਲਕ ਆ ਅਤੇ ਕਾਫੀ ਸ਼ਾਂਤੀ ਭਰਪੂਰ ਮੁਲਕ ਆ। ਸੋ ਕੁੱਲ ਮਿਲਾ ਕੇ ਜੀ ਇੱਕ ਪਾਸੇ ਇਰਾਨ ਦੇ ਤਖਤੇ ਪਲਟਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਤੇ ਦੂਜੇ ਪਾਸੇ ਇਰਾਨ ਵੱਲੋਂ ਇਹ ਵਿਦਰੋਹ ਨੱਪਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹਦੇ ਵਿੱਚ ਕਿਹੜੀ ਧਿਰ ਨੂੰ ਕਾਮਯਾਬੀ ਮਿਲਦੀ ਹੈ, ਸ਼ਾਇਦ ਆਪਾਂ ਨੂੰ ਕੁਝ ਦਿਨਾਂ ਤੱਕ ਪਤਾ ਲੱਗ ਸਕਦਾ ਆ। ਤੇ ਇਸ ਸੰਬੰਧੀ ਅੰਦਰ ਖਾਤੇ ਬਹੁਤ ਕੁਝ ਚੱਲ ਰਿਹਾ ਆ ਤੇ ਕੋਈ ਖੁੱਲ੍ਹਾ ਹਮਲਾ ਵੀ ਕਿਸੇ ਵੀ ਵੇਲੇ ਕੀਤਾ ਜਾ ਸਕਦਾ ਹੈ, ਕਿਉਂਕਿ ਟਰੰਪ ਪਹਿਲਾਂ ਹੀ ਕਹਿ ਚੁੱਕੇ ਆ ਕਿ ਜੇਕਰ ਇਰਾਨ ਨੇ ਆਪਣੇ ਵਿਦਰੋਹੀਆਂ ਦੇ ਉੱਤੇ ਸਖਤੀ ਕੀਤੀ, ਖਾਸ ਕਰਕੇ ਉਹਨਾਂ ਨੂੰ ਮਾਰਿਆ, ਤਾਂ ਫਿਰ ਅਮਰੀਕਾ ਚੁੱਪ ਕਰਕੇ ਨਹੀਂ ਬੈਠੂਗਾ। ਦੂਜੇ ਪਾਸੇ ਆਪਾਂ ਜੇ ਗੱਲ ਕਰੀਏ ਯੂਕਰੇਨ ਦੀ, ਤਾਂ ਯੂਕਰੇਨ ਦੇ ਵਿੱਚ ਵੀ ਰੂਸ ਨੇ ਹਮਲੇ ਵਧਾ ਦਿੱਤੇ ਆ। ਵੈਨਜ਼ੂਏਲਾ ਤੇ ਅਮਰੀਕਾ ਦੀ ਚੜ੍ਹਾਈ, ਉਸ ਤੋਂ ਬਾਅਦ ਉੱਥੋਂ ਦੇ ਰਾਸ਼ਟਰਪਤੀ ਨੂੰ ਕਾਬੂ ਕਰਕੇ ਫੜ ਕੇ ਅਮਰੀਕਾ ਲੈ ਆਉਣਾ, ਉਹ ਤੋਂ ਬਾਅਦ ਰਸ਼ੀਆ ਨੂੰ ਵੀ ਲੱਗ ਰਿਹਾ ਆ ਕਿ ਉਹਨੂੰ ਕੁਛ ਨਾ ਕੁਛ ਕਰਨਾ ਪੈਣਾ ਆ। ਸੋ ਉਹਨਾਂ ਨੇ ਹਾਈਪਰਸੋਨਿਕ ਮਿਜ਼ਾਈਲਾਂ ਦੇ ਨਾਲ ਯੂਕਰੇਨ ਦੇ ਉੱਤੇ ਵੱਡਾ ਹਮਲਾ ਕੀਤਾ ਆ। ਹਾਲਾਂਕਿ ਯੂਕਰੇਨ ਬਿਲਕੁਲ ਲਾਗੇ ਆ, ਹਾਈਪਰਸੋਨਿਕ ਮਿਜ਼ਾਈਲਾਂ ਦੀ ਲੋੜ ਨਹੀਂ। ਆਪਾਂ ਇਹ ਕਹਿ ਸਕਦੇ ਹਾਂ ਕਿ ਰੂਸ ਨੇ ਆਪਣੀਆਂ ਹਾਈਪਰਸੋਨਿਕ ਮਿਜ਼ਾਈਲਾਂ ਵਰਤ ਕੇ ਦੁਨੀਆ ਨੂੰ ਦਿਖਾਇਆ ਆ ਕਿ ਜੇਕਰ ਸਾਡੇ ਨਾਲ ਤੁਸੀਂ ਜਿਹੜੀ ਆ ਦੁਸ਼ਮਣੀ ਵਧਾਈ ਤਾਂ ਫਿਰ ਸਾਨੂੰ ਹਾਈਪਰਸੋਨਿਕ ਮਿਜ਼ਾਈਲਾਂ ਚਲਾਉਣੀਆਂ ਪੈਣਗੀਆਂ। ਇਹ ਹਾਈਪਰਸੋਨਿਕ ਮਿਜ਼ਾਈਲਾਂ ਇੰਨੀਆਂ ਤੇਜ਼ ਆ ਕਿ ਦਾਅਵਾ ਕੀਤਾ ਜਾ ਰਿਹਾ ਕਿ ਇਹਨਾਂ ਨੂੰ ਕੋਈ ਵੀ ਰੋਕ ਨਹੀਂ ਸਕਦਾ ਤੇ ਇਹ ਜਿਹੜੇ ਨਿਊਕਲੀਅਰ ਹਥਿਆਰ ਆ ਉਹ ਵੀ ਨਾਲ ਲਿਜਾ ਸਕਦੀਆਂ। ਸੋ ਦੁਨੀਆ ਕਿਸੇ ਵਧੀਆ ਪਾਸੇ ਨਹੀਂ ਜਾ ਰਹੀ। ਹਰ ਰੋਜ਼ ਕੋਈ ਨਾ ਕੋਈ ਖਬਰ ਇਹੋ ਜਿਹੀ ਆ ਰਹੀ ਆ ਜਿਹੜੀ ਦਰਸਾ ਰਹੀ ਆ ਕਿ ਦੁਨੀਆ ਜੰਗ ਵੱਲ ਨੂੰ ਵਧ ਰਹੀ ਆ ਤੇ ਹੌਲੀ ਹੌਲੀ ਜਿਹੜਾ ਮਾਹੌਲ ਆ, ਤਣਾਅ ਆ, ਉਹ ਵੱਧਦਾ ਚਲਿਆ ਜਾ ਰਿਹਾ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੰਮੂ ਕਸ਼ਮੀਰ ਦੀ। ਜੰਮੂ ਕਸ਼ਮੀਰ ਦੇ ਬਾਰੇ ਆਹੀ ਕਿਹਾ ਜਾਂਦਾ ਕਿ ਹਾਲੇ ਉੱਥੇ ਡਿਵੈਲਪਮੈਂਟ ਨਹੀਂ ਹੋਈ, ਕਿਉਂਕਿ ਮਾਹੌਲ ਉੱਥੇ ਲਗਾਤਾਰ ਜਿਹੜਾ ਆ ਸਰਕਾਰੀ ਧੱਕੇ ਵਾਲਾ ਰਿਹਾ ਆ, ਪਰ ਫਿਰ ਵੀ ਕੁਛ ਨਾ ਕੁਛ ਕਾਲਜ ਯੂਨੀਵਰਸਿਟੀਆਂ ਚੱਲਦੀਆਂ ਰਹਿੰਦੀਆਂ ਆ। ਪਰ ਉੱਥੋਂ ਦੇ ਅੰਧ ਭਗਤਾਂ ਨੇ ਇੱਕ ਮੈਡੀਕਲ ਕਾਲਜ ਆਪ ਬੰਦ ਕਰਵਾ ਦਿੱਤਾ ਹੈ ਜੀ। ਅਤੇ ਇਹ ਮਾਤਾ ਵੈਸ਼ਨੋ ਦੇਵੀ ਮੈਡੀਕਲ ਕਾਲਜ ਬੰਦ ਹੀ ਨਹੀਂ ਕਰਵਾਇਆ, ਬਲਕਿ ਬੰਦ ਹੋਣ ਦੇ ਉੱਤੇ ਹਿੰਦੂਤਵੀ ਮੋਦੀ ਅੰਧ ਭਗਤਾਂ ਨੇ ਭੰਗੜੇ ਵੀ ਪਾਏ ਆ, ਖੁਸ਼ੀਆਂ ਵੀ ਮਨਾਈਆਂ ਆ। ਵੱਖ ਵੱਖ ਇਲਾਕਿਆਂ ਦੇ ਲੋਕਾਂ ਦੀ ਵੱਡੀ ਮੰਗ ਇਹ ਤਾਂਘ ਹੁੰਦੀ ਆ ਕਿ ਸਾਡੇ ਇਲਾਕੇ ਦੇ ਵਿੱਚ ਕੋਈ ਮੈਡੀਕਲ ਕਾਲਜ ਬਣੇ, ਸਾਡੇ ਨਿਆਣੇ ਇੱਥੋਂ ਡਾਕਟਰ ਬਣਨ। ਪਰ ਇਹ ਕੋਈ ਪਹਿਲਾ ਮੌਕਾ ਹੋਣਾ ਇਤਿਹਾਸ ਵਿੱਚ ਜਦੋਂ ਇਹ ਗੱਲ ਲਿਖੀ ਜਾਣੀ ਆ ਕਿ ਇਲਾਕੇ ਦੇ ਲੋਕਾਂ ਨੇ ਖੁਦ ਮੈਡੀਕਲ ਕਾਲਜ ਬੰਦ ਕਰਵਾਇਆ। ਹੋਇਆ ਇਸ ਤਰੀਕੇ ਕਿ ਮਾਤਾ ਵੈਸ਼ਨੋ ਦੇਵੀ ਜਿਹੜਾ ਮੈਡੀਕਲ ਕਾਲਜ ਆ, ਇੱਕ ਬੋਰਡ ਦੇ ਅਧੀਨ ਚੱਲਦਾ ਸੀਗਾ, ਜਿਹੜਾ ਕਿ ਲੈਫਟੀਨੈਂਟ ਗਵਰਨਰ ਜਿਹੜਾ ਉਹਨੇ ਜੰਮੂ ਦੇ ਉਹਨਾਂ ਵੱਲੋਂ ਚਲਾਇਆ ਜਾਂਦਾ ਅਤੇ ਉਹ ਗਾਹਾਂ ਫਿਰ ਇੱਕ ਆਪ ਸੰਘੀ ਹੈਗੇ ਆ। ਸੋ ਜਿਹੜਾ ਮੈਡੀਕਲ ਕਾਲਜ ਹੈ, ਇਹਦੇ ਵਿੱਚ ਕੁੱਲ 50 ਸੀਟਾਂ ਸੀਗੀਆਂ। ਇਹਨਾਂ 50 ਸੀਟਾਂ ਦੇ ਵਿੱਚ ਮੈਰਿਟ ਦੇ ਆਧਾਰ ਦੇ ਉੱਤੇ ਬੱਚੇ ਲਏ ਜਾਂਦੇ ਸੀਗੇ। ਇੱਕ ਐਗਜ਼ਾਮ ਹੁੰਦਾ, ਟੈਸਟ ਹੁੰਦਾ, ਜਿਹਦੇ ਵੱਧ ਨੰਬਰ ਆਉਂਦੇ ਆ ਉਸ ਹਿਸਾਬ ਦੇ ਨਾਲ ਉਹਨਾਂ ਨੂੰ ਦਾਖਲਾ ਮਿਲਦਾ। ਹੋਇਆ ਇਹ ਕਿ ਇਸ ਮੈਰਿਟ ਦੇ ਵਿੱਚ ਮੁਸਲਮਾਨਾਂ ਦੇ 42 ਬੱਚੇ ਜਿਹੜੇ ਦਾਖਲਾ ਲੈ ਗਏ। 50 ਵਿੱਚੋਂ 42 ਮੁਸਲਮਾਨ, 7 ਹਿੰਦੂ ਅਤੇ ਇੱਕ ਸਿੱਖ ਨੂੰ ਜਿਹੜਾ ਦਾਖਲਾ ਮਿਲ ਗਿਆ। ਸੋ ਇੰਨੀ ਦੇਰ ਸੀ ਕਿ ਇਹਨਾਂ ਨੇ ਫਿਰ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਅਸੀਂ ਮੁਸਲਮਾਨਾਂ ਦੇ ਨਿਆਣੇ ਕਿਉਂ ਪੜ੍ਹਾਈਏ ਇੱਥੇ। ਹਾਲਾਂਕਿ ਉਹ ਬੱਚੇ ਜਿਹੜੇ ਮੈਰਿਟ ਦੇ ਆਧਾਰ ਦੇ ਉੱਤੇ ਉੱਪਰ ਆਏ ਸੀ, ਉਹਨਾਂ ਨੂੰ ਮੈਰਿਟ ਦੇ ਆਧਾਰ 'ਤੇ ਦਾਖਲਾ ਮਿਲਿਆ ਸੀਗਾ। ਪਰ ਜੰਮੂ ਦੀ ਭਾਜਪਾ ਅਤੇ ਹੋਰ ਸਥਾਨਕ ਹਿੰਦੂ ਜਥੇਬੰਦੀਆਂ ਨੇ ਇਸ ਮੁੱਦੇ 'ਤੇ ਵੱਡਾ ਜਿਹੜਾ ਰੌਲਾ ਰੱਪਾ ਪਾਇਆ ਅਤੇ ਹੱਲ ਇਹਦਾ ਇਹ ਕੱਢਿਆ ਕਿ ਨੈਸ਼ਨਲ ਮੈਡੀਕਲ ਕਮਿਸ਼ਨ ਫਟਾਫਟ ਇਹਦੀ ਪ੍ਰਵਾਨਗੀ ਜਿਹੜੀ ਆ ਉਹ ਰੱਦ ਕਰੇ। ਫਿਰ ਉਹੀ ਹੋਇਆ ਜੀ ਕਿ ਭਾਜਪਾ ਦੀ ਅਗਵਾਈ ਵਾਲੇ ਨੈਸ਼ਨਲ ਮੈਡੀਕਲ ਕਮਿਸ਼ਨ ਨੇ ਅਚਨਚੇਤ ਕਾਲਜ ਦੀ ਚੈਕਿੰਗ ਕੀਤੀ, ਕਹਿੰਦੇ ਇਹਦੇ ਵਿੱਚ ਘਾਟਾਂ ਬਹੁਤ ਨੇ, ਕਮੀਆਂ ਬਹੁਤ ਆ, ਅਤੇ ਮੈਡੀਕਲ ਕਾਲਜ ਨੂੰ ਦਿੱਤੀ ਹੋਈ ਪ੍ਰਵਾਨਗੀ ਜਿਹੜੀ ਆ ਵਾਪਸ ਲੈ ਲਈ ਆ। ਅਤੇ ਇਹ ਸ਼ਾਇਦ ਪਹਿਲੀ ਵਾਰੀ ਦੁਨੀਆ 'ਚ ਹੋਇਆ ਕਿ ਕੁਝ ਕਾਲਜ ਬੰਦ ਹੋਵੇ, ਐਡਾ ਵੱਡਾ ਇਲਾਕੇ ਦੇ ਲੋਕ ਜਿਹੜੇ ਭੰਗੜੇ ਪਾਉਣ, ਅਤੇ ਬਹੁਤ ਸਾਰੇ ਮਰਦਾਂ ਔਰਤਾਂ ਨੇ ਇਕੱਠੇ ਹੋ ਕੇ ਇਸ ਜਿੱਤ ਦੇ ਜਸ਼ਨ ਮਨਾਏ ਆ, ਭੰਗੜੇ ਗਿੱਧੇ ਪਾਏ ਆ। ਅਤੇ ਲੋਕ ਜਿਹੜੇ ਸਿਆਣੇ ਨੇ ਉਹ ਰੋ ਰਹੇ ਆ ਵੀ ਇਹ ਆਪ ਨਾ ਪੜ੍ਹਦੇ ਨਹੀਂ, ਆਪ WhatsApp university ਤੋਂ ਲਿਆ ਗਿਆਨ ਜਿਹੜਾ ਆ ਉਹੀ ਲੋਕਾਂ ਦੇ ਥੋਪਦੇ ਆ, ਅਤੇ ਜੇਕਰ ਕੋਈ ਪੜ੍ਹ ਲਿਖ ਕੇ ਅੱਗੇ ਵਧਣਾ ਚਾਹੁੰਦਾ ਤਾਂ ਉਹਨੂੰ ਵਧਣ ਨਹੀਂ ਦਿੰਦੇ। ਸਿਰਫ ਇਸੇ ਕਰਕੇ ਕਿ ਮੈਰਿਟ 'ਤੇ ਪੜ੍ਹੇ ਹੋਏ ਮੁਸਲਮਾਨਾਂ ਦੇ ਬੱਚੇ ਜਿਹੜੇ ਨੇ ਉਹ ਡਾਕਟਰ ਨਾ ਬਣ ਜਾਣ, ਇਹਨਾਂ ਨੇ ਆਪਣੇ ਪੈਰਾਂ 'ਤੇ ਕੁਹਾੜਾ ਮਾਰ ਕੇ ਆਪਣਾ ਮੈਡੀਕਲ ਕਾਲਜ ਵੀ ਜਿਹੜਾ ਉਹ ਬੰਦ ਕਰਾ ਲਿਆ ਆ। ਹੁਣ ਇਹ ਜਿਹੜੇ ਜਸ਼ਨ ਮਨਾਏ ਗਏ ਨੇ ਬੰਦ ਹੋਣ 'ਤੇ, ਉਹਨਾਂ ਦੀਆਂ ਵੀਡੀਓਜ਼ ਇਸ ਵੇਲੇ ਦੁਨੀਆ ਪੱਧਰ ਦੇ ਉੱਤੇ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਆ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰੀਏ ਭਾਈ ਕੰਵਰ ਸਿੰਘ ਧਾਮੀ ਹੁਣਾਂ ਦੀ, ਅਕਾਲ ਫੈਡਰੇਸ਼ਨ ਦੇ ਮੁਖੀ, ਉਹਨਾਂ ਦੇ ਅਕਾਲ ਚਲਾਣੇ ਦੀ ਖਬਰ ਆ ਰਹੀ ਆ। ਜੇਕਰ ਆਪਾਂ ਧਾਮੀ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੇ ਸਾਰਾ ਜੀਵਨ ਜਿਹੜਾ ਸਿੱਖ ਸੰਘਰਸ਼ ਅਤੇ ਸੰਘਰਸ਼ ਦੇ ਵਾਰਸਾਂ ਨੂੰ ਸਾਂਭਣ ਲਈ ਲਾਇਆ।
ਪਹਿਲਾਂ ਤੋਂ ਆਪ ਸੰਘਰਸ਼ ਦਾ ਹਿੱਸਾ ਰਹੇ ਤੇ ਉਸ ਤੋਂ ਬਾਅਦ ਜਦੋਂ ਗ੍ਰਿਫਤਾਰੀ ਹੋ ਗਈ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਜੇਲ੍ਹ ਕੱਟ ਲਈ, ਤਾਂ ਬਾਅਦ ਦੇ ਵਿੱਚ ਆਪਣੀ ਪਤਨੀ ਕੁਲਬੀਰ ਕੌਰ ਦੇ ਨਾਲ ਮਿਲ ਕੇ ਮੋਹਾਲੀ ਲਾਗੇ ਗੁਰੂ ਆਸਰਾ ਟਰੱਸਟ ਆਰੰਭਿਆ, ਜਿੱਥੇ ਕਿ ਸ਼ਹੀਦ ਖਾੜਕੂ ਸਿੰਘਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਸਿੱਖਿਆ, ਕੱਪੜੇ ਅਤੇ ਹੋਰ ਨਿਰਬਾਹ ਦੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ ਅਤੇ ਉਹਨਾਂ ਨੂੰ ਵਿਆਹ ਤੱਕ ਦੇ ਵਾਸਤੇ ਤਿਆਰ ਕੀਤਾ ਜਾਂਦਾ, ਉਹਨਾਂ ਦੇ ਆਨੰਦ ਕਾਰਜ ਕਰਵਾਏ ਗਏ ਆ। ਸੋ ਭਾਈ ਕੰਵਰ ਸਿੰਘ ਧਾਮੀ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਵੱਲੋਂ ਪਾਇਆ ਹੋਇਆ ਯੋਗਦਾਨ ਸਿੱਖ ਕੌਮ ਹਮੇਸ਼ਾ ਯਾਦ ਕਰਦੀ ਰਹੂਗੀ। ਸੋ ਉਹ ਬੜੇ ਦਲੇਰ ਸੀਗੇ। 29 ਮਾਰਚ 1994 ਨੂੰ, ਜਿਹੜੀ ਤੁਸੀਂ ਪਿੱਛੇ ਖਬਰ ਦੇਖ ਰਹੇ ਆ ਇੰਡੀਅਨ ਐਕਸਪ੍ਰੈਸ ਦੀ, ਉਦੋਂ ਦੀ ਖਬਰ ਆ। ਅਕਾਲ ਫੈਡਰੇਸ਼ਨ ਦੇ ਮੁਖੀ ਭਾਈ ਕੰਵਰ ਸਿੰਘ ਧਾਮੀ ਬਾਰੇ KPS Gill, ਉਸ ਵੇਲੇ ਦੇ DGP ਨੇ ਦਾਅਵਾ ਕੀਤਾ ਕਿ ਉਹ ਆਤਮ ਸਮਰਪਣ ਕਰ ਰਹੇ ਆ। ਆਤਮ ਸਮਰਪਣ ਕਰਦਿਆਂ ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਰੱਖ ਦਿੱਤੀ ਗਈ। ਪ੍ਰੈਸ ਕਾਨਫਰੰਸ ਦੇ ਵਿੱਚ KPS Gill, police ਅਧਿਕਾਰੀ ਰਾਜਨ ਗੁਪਤਾ ਵਗੈਰਾ ਬੋਲੇ ਵੀ ਇੱਕ ਬਹੁਤ ਵੱਡਾ ਖਾੜਕੂ ਜਿਹੜਾ ਜੀ ਉਹ ਹੁਣ ਆਤਮ ਸਮਰਪਣ ਕਰਨ ਲੱਗਾ, ਤੁਸੀਂ ਦੇਖਿਓ। ਪਰ ਪ੍ਰੈਸ ਕਾਨਫਰੰਸ ਦੇ ਵਿੱਚ ਉਦੋਂ ਹੱਲਾ ਮੱਚ ਗਿਆ ਜਦੋਂ ਉਹਨਾਂ ਨੇ ਆਪਣਾ ਜਿਹੜਾ ਦਿੱਤਾ ਭਾਸ਼ਣ ਉਹ ਬਦਲ ਲਿਆ। ਕੰਵਰ ਸਿੰਘ ਧਾਮੀ ਬੋਲਦਿਆਂ ਬੋਲਦਿਆਂ ਕਹਿਣ ਲੱਗੇ ਕਿ ਮੈਂ ਕੋਈ ਆਤਮ ਸਮਰਪਣ ਨਹੀਂ ਕਰਨਾ, ਮੈਂ ਆਤਮ ਸਮਰਪਣ ਕਰਨ ਦੇ ਨਾਲੋਂ ਮਰਨ ਨੂੰ ਤਰਜੀਹ ਦਊਂਗਾ, ਜਿੰਨਾ ਚਿਰ ਮੇਰੇ ਸਾਹਾਂ 'ਚ ਸਾਹ ਆ ਮੈਂ ਖਾਲਿਸਤਾਨ ਦੇ ਲਈ ਸੰਘਰਸ਼ ਕਰਦਾ ਰਹੂੰਗਾ। ਸੋ ਮੌਕੇ ਤੋਂ ਫੜ ਕੇ ਉਹਨਾਂ ਨੂੰ ਹਜੇ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। KPS Gill ਉਹਨਾਂ ਨੂੰ ਬਿਠਾਉਣ ਦੀਆਂ ਕੋਸ਼ਿਸ਼ਾਂ ਕਰਦਾ ਸੀਗਾ। ਇੰਨੇ ਵਿੱਚ ਕੰਵਰ ਸਿੰਘ ਧਾਮੀ ਹੁਣਾਂ ਨੇ ਇੱਕ ਚਪੇੜ ਜਿਹੜੀ ਆ, ਇੱਕ ਥੱਪੜ KPS Gill ਦੇ ਜੜਿਆ, ਜਿਹੜਾ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਪੱਤਰਕਾਰਾਂ ਨੇ ਦੇਖਿਆ, ਉਹਦੀਆਂ ਫੋਟੋਆਂ ਖਿੱਚੀਆਂ ਗਈਆਂ ਮੌਕੇ ਦੀਆਂ। ਤੇ ਆਹ ਤਸਵੀਰ ਜਿਹੜੀ ਸਭ ਤੋਂ ਲਾਗੇ ਦੀ ਆ, ਫੋਟੋ ਜਿਹੜੀ ਇਹ ਥੱਪੜ ਪੈਣ ਦੀ ਆ, ਜਿਹੜੀ ਕਿ ਉਸ ਵੇਲੇ ਇੰਡੀਅਨ ਐਕਸਪ੍ਰੈਸ ਨੇ ਛਾਪੀ ਸੀ। ਇਸ ਤੋਂ ਇਲਾਵਾ ਟ੍ਰਿਬਿਊਨ, ਅਜੀਤ ਦੇ ਵਿੱਚ ਵੀ ਉਦੋਂ ਪੱਤਰਕਾਰੀ ਥੋੜ੍ਹੀ ਚੰਗੀ ਸੀਗੀ, ਖਬਰਾਂ ਆਉਂਦੀਆਂ ਰਹੀਆਂ। ਸੋ ਇਹਨਾਂ ਨੇ, KPS Gill ਨੇ ਦਾਅਵਾ ਕੀਤਾ ਸੀਗਾ ਕਿ ਜੀ ਵੱਡਾ ਖਾੜਕੂ ਆਤਮ ਸਮਰਪਣ ਕਰ ਰਿਹਾ, ਪਰ ਉਹਨੇ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਦੇ ਸਾਹਮਣੇ ਹੀ KPS Gill ਨੂੰ ਬੇਇੱਜ਼ਤ ਕਰ ਦਿੱਤਾ ਸੀਗਾ। ਸੋ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਕਿਸ ਤਸ਼ੱਦਦ ਦੇ ਹੇਠ ਗੁਜ਼ਰਨਾ ਪਿਆ ਹੋਊਗਾ, ਇਹਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਆ। ਪਰ ਉਹ ਇੱਕ ਵਿਕਟਰੀ ਦਾ ਸਾਈਨ ਬਣਾਉਂਦਿਆਂ, ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਾਉਂਦਿਆਂ ਪੁਲਿਸ ਦੀ ਜਿਪਸੀ ਦੇ ਵਿੱਚ ਬਹਿ ਗਏ ਸੀਗੇ। ਸੋ ਇਹ ਖਬਰ ਉਸ ਵੇਲੇ ਕਾਫੀ ਜਿਹੜੀ ਆ ਚਰਚਿਤ ਹੋਈ ਸੀਗੀ। ਸੋ ਭਾਈ ਕੰਵਰ ਸਿੰਘ ਧਾਮੀ ਅਤੇ ਉਹਨਾਂ ਦੀ ਧਰਮ ਪਤਨੀ ਪ੍ਰੋਫੈਸਰ ਕੁਲਬੀਰ ਕੌਰ ਨੇ ਗੁਰੂ ਆਸਰਾ ਟਰੱਸਟ ਚਲਾਇਆ, ਸ਼ਹੀਦ ਹੋਏ ਖਾੜਕੂ ਸਿੰਘਾਂ ਦੀਆਂ ਪਤਨੀਆਂ ਬੱਚਿਆਂ ਨੂੰ ਠਾਹਰ ਦਿੱਤੀ ਅਤੇ ਉਹਨਾਂ ਦੀ ਸਾਂਭ ਸੰਭਾਲ ਕਰਕੇ ਉਹ ਕੰਮ ਕੀਤਾ ਜਿਹਦੇ ਉੱਤੇ ਅਕਸਰ ਇਤਰਾਜ਼ ਕੀਤੇ ਜਾਂਦੇ ਆ ਜੀ, ਦੇਖੋ ਬੱਚੇ ਰੁਲ ਰਹੇ ਆ, ਖਾੜਕੂ ਸਿੰਘਾਂ ਦੇ ਪਰਿਵਾਰ ਰੁਲ ਰਹੇ ਆ, ਕਿਸੇ ਨੇ ਬਾਂਹ ਨਹੀਂ ਫੜੀ, ਪਰ ਇੱਕੋ ਟੱਬਰ ਨੇ ਹੀ ਵੱਡਾ ਕਾਰਜ ਕਰਕੇ ਆਪਣਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਾ ਲਿਆ। ਸੋ ਅੱਜ ਉਹਨਾਂ ਦੇ ਅਕਾਲ ਚਲਾਣੇ ਦੇ ਉੱਤੇ ਸਿੱਖ ਪੰਥ ਵੱਲੋਂ ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਭੇਂਟ ਕੀਤੀ ਜਾ ਰਹੀ ਆ। ਆਪਾਂ ਇੱਥੇ ਹੀ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਹਾਂ। ਸੋਮਵਾਰ ਨੂੰ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।